ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਠੀਕ ਠਾਕ ਹੋ ਜੀ? ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Gurmit & Kamal vlogs ਦੇ ਉੱਪਰ। ਸੋ ਗਾਇਜ਼, ਪਿੱਛੇ ਤੁਹਾਨੂੰ ਆਵਾਜ਼ ਸੁਣਾਈ ਦਿੰਦੀ ਹੋਣੀ ਆ, ਬਾਰਿਸ਼ ਇੰਨੀ ਜ਼ਿਆਦਾ ਆਈ ਆ ਨਾ ਮਲੇਸ਼ੀਆ ਦੇ ਵਿੱਚ, ਇਸ ਟਾਈਮ ਪੈ ਰਿਹਾ ਮੀਂਹ, ਹੁਣੀ ਹੁਣੀ ਆਇਆ। ਮੈਂ ਜਸਟ ਵੀਡੀਓ ਸ਼ੂਟ ਕਰਨ ਹੀ ਲੱਗੀ ਸੀਗੀ, ਮਤਲਬ ਕਿ ਇੰਨੀ ਗਰਮੀ ਆ, ਅੱਜ ਅਸੀਂ ਇੰਨਾ ਔਖਾ ਕੰਮ ਨਿਬੇੜਿਆ ਹਨਾ, ਅੱਜ ਇੰਨੀ ਗਰਮੀ। ਮੈਂ ਕਿਹਾ ਗੁਰਮੀਤ ਮੀਂਹ ਪੈ ਜਾਵੇ, ਟੈਂਕੀ ਦਾ ਪਾਣੀ ਵੀ ਗਰਮ ਗਰਮ ਤੇ ਜਿਹੜਾ ਪੀਣ ਵਾਲਾ ਪਾਣੀ, ਸਾਰੀਆਂ ਚੀਜ਼ਾਂ ਐ ਹੋਈਆਂ ਪਈਆਂ ਸੀ। ਸ਼ੁਕਰ ਆ ਵਾਹਿਗੁਰੂ ਜੀ ਮੀਂਹ ਪਵਾਤਾ, ਸੋ ਥੋੜਾ ਜਿਹਾ ਠੰਡਾ ਹੋ ਜਾਊਗਾ ਮੌਸਮ। ਤੇ ਮੈਂ ਦੁਕਾਨ ਤੇ ਚੱਲੀ ਸੀਗੀ, ਦੁਕਾਨ ਤੇ ਤਾਂ ਚਲੋ ਮੈਂ ਜਾਣਾ ਹੀ ਜਾਣਾ, ਮੈਂ ਕਿਹਾ ਹਨਾ ਮੈਂ ਮੇਕਅਪ ਕਰਨ ਲੱਗੀ ਸੀਗੀ। ਤੇ ਜਿੱਦਾਂ ਕਿ ਮੇਰੇ ਭੈਣਾਂ ਮੈਨੂੰ ਮੈਸੇਜ ਕਰਦੀਆਂ ਰਹਿੰਦੀਆਂ ਨੇ ਕਿ ਤੁਸੀਂ ਆਪਣੀ MAKEUP ROUTINE ਦਿਖਾਓ, MAKEUP ROUTINE ਦਿਖਾਓ, ਤਾਂ ਮੈਂ ਸੋਚਿਆ ਕਿ ਕਿਉਂ ਨਾ ਹੁਣ ਮੈਂ ਕਰਨਾ ਤਾਂ ਹੈਗਾ ਹੀ ਆ ਥੋੜਾ ਜਿਹਾ ਹਨਾ, ਤੇ ਆਪਾਂ ਤੁਹਾਡੇ ਨਾਲ ਸ਼ੇਅਰ ਵੀ ਕਰ ਲੈਂਦੇ ਹਾਂ, ਗੱਲਾਂ ਬਾਤਾਂ ਕਰ ਲੈਂਦੇ ਹਾਂ ਨਾਲੇ, ਤੇ ਨਾਲੇ ਆਪਣਾ ਮੇਕਅਪ ਹੋ ਜਾਊਗਾ ਹਨਾ। ਮੇਕਅਪ ਮਤਲਬ ਮੈਂ ਕੋਈ ਬਹੁਤਾ ਉਹ ਹੈਵੀ ਨਹੀਂ ਕਰਦੀ ਹੈਗੀ, ਜਿਵੇਂ ਤੁਹਾਨੂੰ ਤੁਸੀਂ ਮੈਨੂੰ ਦੇਖਿਆ ਕਿ ਮੇਰੀ ਲੁੱਕ ਬਹੁਤ ਸਿੰਪਲ ਹੁੰਦੀ ਹੈਗੀ, ਮੇਕਅਪ ਵੀ ਬਹੁਤ ਸਿੰਪਲ ਹੁੰਦਾ, ਤੇ ਮੈਂ ਲਾਈਟ ਕਲਰ ਦੀ ਲਿਪਸਟਿਕਾਂ ਵੀ ਲਗਾਉਂਦੀ ਹਾਂ। ਡਾਰਕ ਵੀ ਡਾਰਕ ਲੱਗ ਜਾਂਦੀਆਂ ਨੇ, ਬਟ ਮੈਨੂੰ ਬਹੁਤ ਟਾਈਮ ਤੋਂ ਹੀ ਮੈਂ ਬਹੁਤ ਲਾਈਟ ਸ਼ੇਡ ਲਗਾ ਰਹੀ, ਕਿਉਂਕਿ ਕੰਮ ਇਦਾਂ ਦਾ ਸਾਡਾ ਜਿਹਦੇ 'ਚ ਮੈਂ ਬਹੁਤ ਓਵਰ ਨਹੀਂ ਕਰ ਸਕਦੀ ਮੇਕਅਪ ਹਨਾ। ਕੰਮ ਦੇ ਹਿਸਾਬ ਨਾਲ ਹੀ ਬੰਦੇ ਨੂੰ ਕਰਨਾ ਪੈਂਦਾ ਕਿ ਲੁੱਕ ਵੀ ਸਹੀ ਲੱਗੇ, ਸਿੰਪਲ ਲੱਗੇ ਤੇ ਮੇਕਅਪ ਵੀ ਸੋਹਣਾ ਲੱਗੇ, ਥੋੜਾ ਫੇਸ ਮਤਲਬ ਸੋਹਣਾ ਲੱਗੇ। ਬਾਕੀ ਮੈਨੂੰ ਮੇਕਅਪ ਦਾ ਬਹੁਤ ਜ਼ਿਆਦਾ ਸ਼ੌਂਕ ਆ, ਬਹੁਤ ਪਸੰਦ ਆ ਮੈਨੂੰ ਮੇਕਅਪ ਕਰਨਾ। ਤੇ ਸਮਾਨ ਮੈਂ ਬਣਾਇਆ ਪਿਆ, ਮੇਰਾ ਰੈਡੀ ਹੋਇਆ ਹੋਇਆ ਵਾ ਆਲਰੇਡੀ। ਸੋ ਮੇਰਾ ਸਮਾਨ ਮੈਂ ਪੈਕ ਵੀ ਕਰ ਦਿੱਤਾ, ਜਸਟ ਲੈ ਕੇ ਜਾਣਾ ਵਾ। ਇਹ ਦੂਜੀ ਸ਼ਿਫਟ ਦਾ ਸਮਾਨ ਆ, ਮੇਰੇ ਕੋਲ ਟਾਈਮ ਸੀਗਾ ਹਾਲੇ ਘੰਟੇ ਕੁ ਦਾ। ਸੋ ਮੈਂ ਕਿਹਾ ਮੈਂ ਵੀਡੀਓ ਬਣਾਉਣੀ ਹੈਗੀ, ਨਾਲ ਤੁਹਾਡੇ ਨਾਲ ਆਪਾਂ ਮੇਕਅਪ ਸ਼ੇਅਰ ਕਰਦੇ ਹਾਂ ਤੇ ਬਾਕੀ ਮੇਕਅਪ ਕਰਦੇ ਕਰਦੇ ਗੱਲਬਾਤ ਕਰਦੇ ਆਂਗੇ। ਸੋ ਸਭ ਤੋਂ ਪਹਿਲਾਂ ਮੈਂ ਮੂੰਹ ਤੇ ਹਲੇ ਕੁਛ ਨਹੀਂ ਲਗਾਇਆ ਹੈਗਾ, ਮੈਂ ਇੱਕ ਆਪਣੀ ਆਈਬ੍ਰੋ ਕਰ ਲਈ ਸੀ, ਮੈਨੂੰ ਬਾਅਦ ਚੋਂ ਯਾਦ ਆਇਆ ਵੀ ਮੈਂ ਵੀਡੀਓ ਹੀ ਸ਼ੂਟ ਕਰ ਲੈਂਦੀ ਹਾਂ ਮੇਕਅਪ ਵਾਲੀ। ਤੇ ਬਸ ਮੈਂ ਕੁਛ ਨਹੀਂ ਹਲੇ ਲਗਾਇਆ ਫੇਸ ਦੇ ਉੱਪਰ, ਸਿਰਫ ਆਪਣੀ ਆਈਬ੍ਰੋ ਡਰਾ ਹੀ ਕੀਤੀ ਸੀਗੀ। ਹੁਣ ਆਪਾਂ ਇੱਧਰਲੀ ਕਰਦੇ ਹਾਂ, ਠੀਕ ਹੈ। ਸੋ ਮੈਂ ਇੱਦਾਂ ਰੱਖਾਂ, ਕਿੱਦਾਂ ਰੱਖਾਂ, ਐਵੇਂ ਰੱਖਾਂ ਨਾ, ਐਵੇਂ ਠੀਕ ਆ ਨਾ। ਸੋ ਮੈਂ ਵੀ ਆਹ ਆਈਬ੍ਰੋ ਪਹਿਲਾਂ ਕਰ ਲਵਾਂ, ਠੀਕ ਹੈ। ਇਹ ਲੋਕਲ ਹੀ ਆਈਬ੍ਰੋ ਪੈਨਸਲ ਇੱਥੋਂ ਦੀ, ਮਲੇਸ਼ੀਆ ਦੀ ਬ੍ਰਾਂਡ ਆ, ਸਿਲਕੀ ਗਰਲ। ਬਸ ਮੈਂ ਜਿਹੜਾ ਜਿੱਥੋਂ ਲਾਈਟ ਜਿਹੇ ਵਾਲ ਨੇ ਨਾ ਮੇਰੇ ਇਹਦੇ ਆਈਬ੍ਰੋ ਵਾਲੇ, ਉੱਥੇ ਇੱਕ ਲਗਾ ਲੈਂਦੀ ਹੁੰਦੀ ਆ। ਆ ਕੀ ਹੋ ਗਿਆ? ਤੇ ਉਸ ਤੋਂ ਬਾਅਦ ਮੈਂ ਕੀ ਕਰਨਾ ਵਾ, ਆਪਣੀ ਆਈਬ੍ਰੋ ਨੂੰ, ਓਹੋ ਕਿੱਦਾਂ, ਓਕੇ। ਸੋ ਉਸ ਤੋਂ ਬਾਅਦ ਮੈਂ ਸਪੂਲੀ ਬਰਸ਼ ਦੇ ਨਾਲ, ਠੀਕ ਹੈ ਜੀ, ਆਪਣੇ ਆਈਬ੍ਰੋ ਨੂੰ ਚੰਗੀ ਤਰ੍ਹਾਂ ਵਾਹ ਲੂੰਗੀ ਤਾਂ ਕਿ ਜਿਹੜਾ ਪ੍ਰੋਡਕਟ ਇਹ ਸਾਰਾ ਵਿੱਚ ਲੱਗਿਆ ਹਨਾ, ਕਈ ਵਾਰ ਮੋਟਾ ਪਤਲਾ ਲੱਗ ਜਾਂਦਾ, ਸੋ ਸਾਰਾ ਬੈਲੈਂਸ ਹੋ ਜਾਵੇ। ਹੁਣ ਮੈਨੂੰ ਆਪਣੀ ਆਈਬ੍ਰੋ ਪਤਲੀ ਕਿਉਂ ਲੱਗੀ ਜਾਂਦੀ ਹੈ?
ਓਹੋ, ਕੁਛ ਤਾਂ ਗੜਬੜ ਹੋਈ ਹੈ। ਨਹੀਂ ਨਹੀਂ, ਸਹੀ ਹੈ। ਲਓ ਜੀ, ਤੇ ਇੱਕ ਮੈਂ ਨਵੀਂ ਚੀਜ਼ ਕਰ ਰਹੀ ਹਾਂਗੀ ਹੁਣ। ਜਦੋਂ ਮੈਂ ਇੰਡੀਆ ਗਈ ਸੀ, ਮੈਨੂੰ ਉੱਥੇ ਨਾ ਸੁਜੈਸਟ ਕੀਤਾ ਸੀ ਉਹਨੇ ਆਹ, ਕਿਉਂਕਿ ਮੈਨੂੰ ਆਪਣੇ ਆਈਬ੍ਰੋਜ਼ ਵਾਹੁਣੀਆਂ ਬਹੁਤ ਪਸੰਦ ਆ। ਸੋ ਇਹ ਲੋਰੀਅਲ ਦਾ ਵਾ ਟਰਾਂਸਪੇਰੈਂਟ ਜੈਲ ਆ, ਹਨਾ, ਜਿਹੜੀ ਆਪਾਂ ਆਪਣੇ ਆਈਬ੍ਰੋ ਵਾਸਤੇ ਹੁੰਦੀ। ਕੀ ਲਿਖਿਆ ਇੱਥੇ ਐਗਜ਼ੈਕਟਲੀ? ਇੱਥੇ ਲਿਖਿਆ ਹੈ ਬ੍ਰੋ ਲੈਮੀਨੇਸ਼ਨ। ਵੇਖਣੇ ਨੇ ਆਪਣੇ ਨਾ ਆਈਬ੍ਰੋਜ਼ ਆ ਜਿਹੜੀਆਂ, ਉਹ ਵਾਹ ਦੇਣੀਆਂ ਨੇ ਚੰਗੀ ਤਰ੍ਹਾਂ। ਇੱਕ ਮਿੰਟ, ਕੋਲੇ ਹੋਵਾਂ ਥੋੜਾ ਜਿਹਾ। ਤੇ ਮੈਨੂੰ ਜਿਹੜੀ ਮੇਰੀ ਆਈਬ੍ਰੋ ਨੇ ਨਾ, ਮੋਟੀਆਂ ਪਸੰਦ ਨੇ, ਮੈਨੂੰ ਬਰੀਕ ਬਰੀਕ ਆਈਬ੍ਰੋਜ਼ ਪਸੰਦ ਨਹੀਂ ਹੈਗੀਆਂ। ਹਾਲਾਂਕਿ ਬਰੀਕ ਸੋਹਣੀ ਲੱਗੂਗੀ ਇੰਨੀ, ਪਰ ਮੈਨੂੰ ਬਰੀਕ ਵਧੀਆ ਨਹੀਂ ਲੱਗਦੀਆਂ, ਮੋਟੀ ਮੋਟੀਆਂ ਜਿਹੀਆਂ ਆਈਬ੍ਰੋਜ਼ ਵਧੀਆ ਲੱਗਦੀਆਂ ਨੇ। ਚਲੋ, ਅੱਜ ਕਹਿੰਦੇ ਚੰਗੀ ਤਰ੍ਹਾਂ ਵਾਹਤੀਆਂ। ਮੇਰਾ ਮੇਨ ਹੁੰਦਾ ਮੇਰੀ ਆਈਬ੍ਰੋ ਹੁੰਦੀ ਹੈ। ਮੇਰੀ ਇੱਕ ਵਾਰ ਆਈਬ੍ਰੋ ਡਨ ਹੋ ਗਈ, ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ? ਹੁਣ ਮੈਂ ਫੇਸ ਤੇ ਕੋਈ ਫਾਊਂਡੇਸ਼ਨ ਨਹੀਂ ਲਗਾਉਂਦੀ ਹੈਗੀ। ਉਸ ਤੋਂ ਬਾਅਦ ਹੁਣ ਮੇਰੀ ਆਈਬ੍ਰੋਜ਼ ਡਨ ਹੋ ਗਈ, ਠੀਕ ਹੈ ਜੀ। ਮੇਨ ਮੈਨੂੰ ਆਈਬ੍ਰੋ ਹੁੰਦੀ ਆ, ਤੇ ਉਸ ਤੋਂ ਬਾਅਦ ਵਾਰੀ ਆਏਗੀ ਆਈਜ਼ ਦੀ। ਸੋ ਆਈਜ਼ ਦਾ ਮੇਕਅਪ ਹੁਣ ਮੈਂ ਛੱਡ ਦਿੱਤਾ ਥੋੜੇ ਦਿਨਾਂ ਤੋਂ। ਮੈਂ ਕਿਹਾ ਮੈਂ ਨਹੀਂ ਕਰਨਾ ਹੈਗਾ, ਕਿਉਂਕਿ ਮੇਰੀਆਂ ਆਈਜ਼ ਜਦੋਂ ਮੇਕਅਪ ਕਰਦੀ ਹੈ, ਮੇਰੇ ਆਲਰੇਡੀ ਕੋਈ ਹੈ ਪ੍ਰੋਬਲਮ ਆਈਜ਼ ਦੇ ਵਿੱਚ। ਇਹ ਮੈਨੂੰ ਦੀਵਾਲੀ ਟਾਈਮ ਆਈ ਸੀਗੀ, ਜਿਹਦਾ ਮੈਂ ਬਹੁਤ ਇਲਾਜ ਕਰਾਇਆ, ਬਟ ਹੋਇਆ ਨਹੀਂ ਹੈਗਾ। ਉਹ ਇੱਕ ਡਿਫਰੈਂਟ ਸਟੋਰੀ ਆ। ਸੋ ਮੈਂ ਤੁਹਾਨੂੰ ਆਪਣੀ ਜਿਹੜੀ ਆਈਜ਼ ਦੀ ਸਟੋਰੀ ਉਹ ਮੈਂ ਕਦੇ ਫੇਰ ਦੱਸੂੰਗੀ, ਠੀਕ ਹੈ। ਤੇ ਆਈਜ਼ ਦੀ ਇਸ ਕਰਕੇ ਮੈਂ ਹੁਣ ਲਗਾ ਨਹੀਂ ਰਹੀ ਹੈਗੀ, ਕਿਉਂਕਿ ਨਹੀਂ ਲਗਾ ਰਹੀ, ਠੀਕ ਹੈ। ਮੇਰੀ ਮੇਨ ਹੁੰਦੀਆਂ ਨੇ ਆਈਬ੍ਰੋ, ਕਿ ਮੇਰੀਆਂ ਇਹ ਪ੍ਰੋਪਰ ਤਰ੍ਹਾਂ ਬਣੀਆਂ ਹੋਣ ਚੰਗੀ ਤਰ੍ਹਾਂ, ਮੋਟੀ ਮੋਟੀ ਆਈਬ੍ਰੋ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈਗੀ, ਠੀਕ ਹੈ। ਤੇ ਮੈਂ ਬਰੀਕ ਕਰ ਕਰ ਦੇਖੀ ਆ, ਬਟ ਫਿਰ ਮੈਨੂੰ ਵਧੀਆ ਨਹੀਂ ਲੱਗਦੀ ਹੈਗੀ। ਫਿਰ ਮੇਰੀ ਕਿਤੇ ਨਾ ਕਿਤੇ ਮੈਨੂੰ ਮੋਟੀ ਆਈਬ੍ਰੋ ਹੀ ਵਧੀਆ ਲੱਗਦੀ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਫਾਊਂਡੇਸ਼ਨ ਲਗਾਉਂਦੀ ਨਹੀਂ ਹੈਗੀ, ਨਾ ਕੋਈ ਕੰਸੀਲਰ ਲਗਾਉਂਦੀ ਹੈਗੀ। ਜਦੋਂ ਕਿਤੇ ਊਂ ਜਾਣਾ ਆਉਣਾ ਉਦੋਂ ਲਗਾਉਂਦੀ ਹਾਂ। ਹੁਣ ਮੈਂ ਡਾਇਰੈਕਟ ਕੀ ਲਗਾਉਂਗੀ, ਡਾਇਰੈਕਟ ਤੁਹਾਨੂੰ ਦਿਖਾਉਂਦੀ ਹਾਂ। ਹੁਣ ਮੈਂ ਡਾਇਰੈਕਟ ਆ ਦੋ, ਇੱਕ ਮੈਨੂੰ ਬਲਸ਼ਰ ਲਗਾਉਣਾ ਬਹੁਤ ਪਸੰਦ ਆ। ਸੋ ਸਭ ਤੋਂ ਪਹਿਲਾਂ ਮੈਂ ਆਹ ਬਲਸ਼ਰ ਲਾ ਲੈਣਾ ਵਾ, ਦੇਖੋ, ਠੀਕ ਹੈ। ਸੋ ਆਹ ਵਾਲਾ ਬਲਸ਼ਰ ਲਗਾਉਂਗੀ, ਠੀਕ ਹੈ। ਇਹ ਲਗਾ ਲਿਆ, ਕਿਉਂਕਿ ਪਤਾ ਕੀ ਚੀਜ਼ ਆ, ਇਹ ਥੋੜਾ ਡਿਊਈ ਫਿਨਿਸ਼ ਆ, ਬਟ ਗਰਮੀ ਕਰਕੇ ਨਾ ਡਿਊਈ ਵੀ ਕੁਛ ਨਹੀਂ ਕਰਦਾ ਹੈਗਾ। ਸੋ ਮੈਨੂੰ ਨਾ ਗਰਮੀਆਂ 'ਚ ਤਾਂ ਥੋੜਾ ਜਿਹਾ ਮੈਟ ਜਿਹਾ ਮੂੰਹ ਵਧੀਆ ਲੱਗਦਾ ਹੈ ਨਾ, ਫੇਸ ਮਤਲਬ। ਤੇ ਇੱਕ ਮੈਂ ਆਹ ਥੋੜਾ ਥੋੜਾ ਵਿੱਚ ਲਾਉਂਗੀ, ਹਲਕਾ ਹਲਕਾ ਜਿਹਾ। ਤੇ ਮੈਨੂੰ ਬਲਸ਼ਰ ਲਗਾਉਣਾ ਬੜਾ ਹੀ ਜ਼ਿਆਦਾ ਵਧੀਆ ਲੱਗਦਾ। ਮੈਨੂੰ ਐ ਵੀ ਚਾਹੇ ਜਿੰਨਾ ਮਰਜ਼ੀ ਲੱਗ ਜਾਵੇ, ਲੱਗ ਜਾਵੇ, ਬਸ ਗੱਲਾਂ ਪਿੰਕ ਪਿੰਕ ਹੋ ਜਾਣ। ਫਿਰ ਆਪਾਂ ਆਹ ਬਰਸ਼ ਦੇ ਨਾਲ ਇਹਨੂੰ ਉਹ ਕਰ ਲਾਂਗੇ, ਲਗਾ ਲਾਂਗੇ, ਠੀਕ ਹੈ।
ਮੈਂ ਬਟ ਕੁਛ ਨਹੀਂ ਲਗਾਇਆ, ਨਾ ਕੋਈ ਕੰਸੀਲਰ, ਨਾ ਕੋਈ ਆਈਜ਼ ਮੇਕਅਪ। ਇਹ ਮੈਂ ਤੁਹਾਨੂੰ ਦਿਖਾਉਣੀ ਆ ਕਿ ਮੈਂ ਡੇਲੀ ਜਿਹੜੀਆਂ ਦੋ ਕੁ ਚੀਜ਼ਾਂ ਇਹਨੇ ਡੇਲੀ ਕਰਕੇ ਜਾਣੀਆਂ ਹੁੰਦੀਆਂ ਨੇ ਦੁਕਾਨ ਤੇ, ਜਸਟ ਉਹੀ ਦਿਖਾ ਰਹੀ ਹਾਂ। ਆ ਲਓ ਜੀ, ਲੱਗ ਗਿਆ ਆਪਣਾ ਬਲਸ਼, ਠੀਕ ਹੈ। ਉਸ ਤੋਂ ਬਾਅਦ ਆਪਾਂ ਕੀ ਕਰਨਾ ਵਾ, ਜਿਹੜਾ ਮੇਨ ਆ ਉਹ ਹੈਗਾ ਮੇਰਾ ਕੰਪੈਕਟ ਪਾਊਡਰ ਮੈਕ ਦਾ, ਜਿਹੜੇ ਬਿਨਾਂ ਮੈਂ ਨਹੀਂ ਰਹਿ ਸਕਦੀ। ਦੇਖੋ ਖਤਮ ਹੋ ਰਿਹਾ ਵਾ, 200 ਰਿੰਗਿਟ ਦਾ ਮਲੇਸ਼ੀਆ ਦਾ, ਬਟ ਇਹ ਮੈਨੂੰ ਇਹੀ ਵਧੀਆ ਲੱਗਦਾ ਬਸ। ਸੋ ਮੇਰਾ ਮੇਨ ਮੈਨੂੰ ਇਹਦੇ ਨਾਲ ਹੀ ਵਧੀਆ ਲੱਗਦਾ ਲਗਾਉਣਾ, ਉਹਦੇ ਨਾਲ ਵੀ ਲਗਾ ਲੈਂਦੀ ਹਾਂ ਬਰੱਸ਼ ਦੇ ਨਾਲ ਮੈਂ, ਬਟ ਜ਼ਿਆਦਾ ਮੈਨੂੰ ਐਂ ਪਸੰਦ ਆ ਬਸ। ਇਹਨੇ ਸਾਰੀ ਗਰਮੀ ਜੀ ਸਾਰੀ ਸੈੱਟ ਕਰ ਦੇਣੀ ਆ, ਠੀਕ ਹੈ। ਬਸ ਮੇਨ ਇਹੀ ਹੈਗਾ, ਇਹ ਜਸਟ ਕੰਸੀਲਰ ਤੇ ਉਹਦੀ ਜਗ੍ਹਾ ਤੇ ਮੈਂ ਲਾ ਲੈਂਦੀ ਆਂਗੀ, ਤੇ ਜਿੱਥੇ ਮੈਂ ਆਹ ਬਲਸ਼ ਲਾਇਆ ਇਹਦੇ ਤੇ ਵੀ ਮੈਂ ਲਾਈ ਦੇਣਾ ਵਾ, ਤਾਂ ਕਿ ਨੈਚੁਰਲ ਜਿਹਾ ਮੂੰਹ ਲੱਗੇ। ਇਹ ਹੈਗੀ ਮੇਰੀ ਕੰਮ ਤੇ ਜਾਣ ਵਾਲੀ ਰੂਟੀਨ। ਬਸ ਇੱਥੇ ਆਪਾਂ ਨਹੀਂ ਲਾਉਣਾ ਹੈਗਾ ਕਿਉਂਕਿ ਪ੍ਰੋਡਕਟ ਵੀ ਵੇਸਟ ਹੁੰਦਾ, ਫਿਰ ਕੋਈ ਫਾਇਦਾ ਨਹੀਂ ਹੈਗਾ ਹਲੇ। ਬਸ ਇੰਨਾ ਹੀ ਬਹੁਤ ਆ ਕਿ ਤੁਹਾਡਾ ਫੇਸ ਆਪਣਾ ਕਲੀਨ ਜਿਹਾ ਲੱਗਣ ਲੱਗ ਜਾਏ, ਠੀਕ ਹੈ। ਮੈਂ ਆਪਣਾ ਦੱਸਦੀ ਹਾਂ, ਤੇ ਨਾਲ ਇਹ ਕੋਈ ਇਹ ਨਹੀਂ ਹੈਗਾ ਵੀ ਮੈਂ ਐਵੇਂ ਹੀ ਕਰਦੀ। ਜੇ ਮੇਰੇ ਡਿਪੈਂਡ ਕਰਦਾ ਮੂਡ ਦੇ ਉੱਤੇ, ਜੇ ਮੇਰਾ ਜੀ ਕਰਦਾ ਮੈਂ ਕੰਸੀਲਰ ਲਾਉਣਾ ਤਾਂ ਮੈਂ ਲਾਉਣਾ, ਜੇ ਮੇਰਾ ਜੀ ਕਰਦਾ ਮੈਂ ਫਾਊਂਡੇਸ਼ਨ ਲਾਉਣੀ ਤਾਂ ਲਾਉਣੀ ਆ। ਕੁਛ ਵੀ ਮੇਰਾ ਦਿਲ ਕਰਦਾ, ਮੇਰਾ ਮੂੰਹ ਆ, ਮੇਰਾ ਮੇਕਅਪ ਆ, ਮੇਰਾ ਮੂਡ ਆ। ਜਦੋਂ ਮੇਰਾ ਮੂਡ ਹੋਊ ਮੈਂ ਕੁਛ ਵੀ ਕਰ ਸਕਦੀ ਹਾਂ, ਠੀਕ ਹੈ। ਇਹ ਅੱਜ ਮੇਰਾ ਜ਼ਿਆਦਾਤਰ ਮੈਂ ਉਹ ਦਿਖਾ ਰਹੀ ਹਾਂ ਵੀ ਜਿਵੇਂ ਟਾਈਮ ਨਹੀਂ ਹੁੰਦਾ, ਫਟਾਫਟ ਬਸ ਐਵੇਂ ਕਰ ਲਿਆ ਤੇ ਭੱਜ ਕੇ ਬਸ ਇੱਦਾਂ ਇੱਦਾਂ ਉਹ ਵਾਲਾ ਇਹ, ਠੀਕ ਹੈ। ਜਿਹੜਾ ਜ਼ਿਆਦਾ ਹੁੰਦਾ, ਜ਼ਿਆਦਾ ਮੈਂ ਕਰਦੀ ਹਾਂ ਜਿਹੜੀਆਂ ਚੀਜ਼ਾਂ ਮੈਂ, ਜਿਵੇਂ ਬਲਸ਼ ਹੋ ਗਿਆ, ਆਈਬ੍ਰੋ ਹੋ ਗਈ, ਤੇ ਹੁਣ ਬਸ ਲਿਪਸਟਿਕ ਲਾਵਾਂਗੇ, ਠੀਕ ਹੈ। ਚਲੋ ਜੀ, ਇਹ ਨਾ ਹੁਣ ਆਪਾਂ ਲਗਾਏਂਗੇ ਲਿਪਸਟਿਕ। ਲਿਪਸਟਿਕ ਆਪਾਂ ਹੁਣ ਆਹੀ ਲਾਵਾਂਗੇ ਜਿਹੜੀ ਆਪਾਂ ਨਵੀਂ ਲੈ ਕੇ ਆਏ ਹਾਂ, ਬਿਲਕੁਲ ਲਾਈਟ, ਠੀਕ ਹੈ। ਲਓ ਜੀ, ਲਿਪਸਟਿਕ ਲੱਗ ਗਈ, ਮੇਕਅਪ ਆਪਣਾ ਹੋ ਗਿਆ ਵਾ ਡਨ, ਠੀਕ ਹੈ ਜੀ। ਇਹ ਹੈਗਾ ਆਪਣਾ ਮੇਕਅਪ। ਤੇ ਕਦੇ ਕਦੇ ਮੈਂ ਆਊਟਲਾਈਨਿੰਗ ਵੀ ਕਰ ਲੈਂਦੀ ਆ, ਠੀਕ ਹੈ, ਡਿਪੈਂਡ ਕਰਦਾ ਉਹੀ ਮੂਡ ਦੇ ਉੱਤੇ, ਠੀਕ ਹੈ। ਲਓ ਜੀ, ਹੁਣ ਆਪਾਂ ਲਓ ਜੀ, ਇਹ ਹੈਗਾ ਹੁਣ ਮੇਰਾ ਫੇਸ ਜਿਹੜਾ ਮੈਂ ਇਦਾਂ ਜਾਣਾ ਵਾ। ਤੇ ਲਿਪਸਟਿਕ ਮੈਂ ਜ਼ਿਆਦਾਤਰ ਲਾਈਟ ਸ਼ੇਡ ਹੀ ਲਗਾਉਂਦੀ ਹੈਗੀ। ਪਹਿਲਾਂ ਮੈਂ ਬਹੁਤ ਡਾਰਕ ਲਗਾਉਂਦੀ ਸੀਗੀ, ਬਟ ਹੁਣ ਮੈਂ ਲੈਣੀਆਂ ਨਹੀਂ ਗੀਆਂ ਡਾਰਕ ਸ਼ੇਡ। ਮੈਨੂੰ ਲੱਗਦਾ ਕਿ ਮੇਰੇ ਜ਼ਿਆਦਾ ਜਿਹੜੀ ਮੇਰੀ ਸਕਿਨ ਆ, ਬਰਾਊਨ ਸਕਿਨ ਆ, ਯਾਨੀ ਕਿ ਆਪਣਾ ਸਾਂਵਲਾ ਰੰਗ ਆ, ਸੋ ਮੇਰੇ ਜ਼ਿਆਦਾ ਮੈਨੂੰ ਲੱਗਦਾ ਡਾਰਕ ਸੋਹਣੇ ਲੱਗਣਗੇ ਸ਼ੇਡ। ਬਟ ਡਾਰਕ ਸ਼ੇਡ ਆਪਾਂ ਇੰਨੀ ਗਰਮੀ 'ਚ ਡੇਲੀ ਵੀ ਨਹੀਂ ਲਗਾ ਸਕਦੇ, ਹਨਾ, ਕਦੇ ਕਦੇ ਸੋਹਣੇ ਵੀ ਲੱਗਦੇ ਆ। ਹੁਣ ਡੇਲੀ ਵੇਅਰ ਜੇ ਕਰਨਾ ਵਾ ਤਾਂ ਕੁਝ ਸਿੰਪਲ ਜਿਹਾ ਫੇਸ ਹੋਣਾ ਚਾਹੀਦਾ, ਜਿੱਦਾਂ ਕਿ ਤੁਸੀਂ ਜ਼ਿਆਦਾਤਰ ਮੈਨੂੰ ਇਦਾਂ ਹੀ ਪਸੰਦ ਕਰਦੇ ਹੋ, ਤੁਹਾਨੂੰ ਇਦਾਂ ਹੁੰਦਾ ਵੀ ਸਿੰਪਲ ਫੇਸ ਹੋਵੇ ਮੇਰਾ। ਸੋ ਇਹ ਹੈਗਾ ਇੰਨਾ ਕੁ ਮੇਰਾ ਮੇਕਅਪ। ਹੇਅਰ ਆਪਾਂ ਜਸਟ ਸਿੰਪਲ ਮੈਂ ਪੋਨੀ ਬਣਾ ਜਾਂਦੀ ਹੁੰਦੀ, ਕਈ ਵਾਰ ਮੈਂ ਗੁੱਤ ਕਰ ਲੈਂਦੀ ਹੁੰਦੀ ਹਾਂ। ਸਾਰਾ ਚੱਕਰ ਗਰਮੀ ਦਾ ਤੇ ਕੰਮ ਦਾ ਵਾ, ਠੀਕ ਹੈ ਜੀ। ਸੋ ਮੇਨ ਕੰਮ ਦਾ ਨਾ, ਆਪਣੇ ਕੰਮ ਦੇ ਅਕੋਰਡਿੰਗਲੀ ਇੰਨਾ ਹੀ ਮਤਲਬ ਹੈਗਾ ਵਾ। ਤੇ ਮੇਕਅਪ ਆਪਣਾ ਹੋ ਗਿਆ, ਠੀਕ ਹੈ। ਹੁਣ ਆਪਾਂ ਚੱਲਦੇ ਆਂਗੇ ਦੁਕਾਨ ਤੇ। ਤੇ ਕਈ ਵਾਰੀ ਕੀ ਹੁੰਦਾ ਵਾ, ਕਈ ਵਾਰ ਮੈਂ ਇੰਨਾ ਵੀ ਨਹੀਂ ਕਰਦੀ ਹੈਗੀ, ਕਈ ਵਾਰੀ ਟਾਈਮ ਨਹੀਂ ਮਿਲਦਾ ਹੈਗਾ, ਹਨਾ, ਬਸ ਫਟਾਫਟ ਵੀ ਨਹਾ ਲਏ ਤੇ ਰਸ਼ ਹੁੰਦਾ ਕੋਈ ਵਾਰ, ਜਾਂ ਕੋਈ ਕੇਟਰਿੰਗ ਹੁੰਦੀ ਆ, ਟਾਈਮ ਨਹੀਂ ਮਿਲ ਪਾਉਂਦਾ, ਜਾਂ ਥੋੜਾ ਲੇਟ ਉੱਠੇ ਆ, ਜਾਂ ਕੋਈ ਮੰਨ ਲਓ ਕਿ ਬਹੁਤ ਜ਼ਿਆਦਾ ਕੰਮ ਕਰਦੇ ਕਰਦੇ ਥੱਕੇ ਪਏ ਆ, ਬੁਰਾ ਹਾਲ ਹੋਇਆ ਪਿਆ, ਨਹੀਂ ਟਾਈਮ ਹੈਗਾ, ਹਨਾ। ਵੀ ਆਪਾਂ ਨੂੰ ਇਹ ਹੁੰਦਾ ਕਿ ਆਪਣਾ ਰਹਿ ਜੂਗਾ ਤਾਂ ਕੋਈ ਨਾ, ਚੱਲ ਜੂਗਾ, ਆਪਾਂ ਤਾਂ ਬਾਅਦ ਚ ਵੀ ਕਰ ਲਾਂਗੇ ਨਾ, ਆਪਣੇ ਕੋਲ ਹੀ ਸਾਰਾ ਟਾਈਮ ਆ, ਕਿਉਂਕਿ ਅਗਲੇ ਦਾ ਕਿਸੇ ਦਾ ਇਵੈਂਟ ਨਾ ਖਰਾਬ ਹੋ ਜਾਵੇ ਜਾਂ ਕਿਸੇ ਕੋਈ ਲੇਟ ਨਾ ਹੋ ਜਾਵੇ ਆਰਡਰ ਤੋਂ। ਸੋ ਆਪਾਂ ਉਹਨਾਂ ਦਾ ਫਟਾਫਟ ਕਰ ਦਈਦਾ, ਇਸ ਕਰਕੇ ਨਾ ਕਈ ਵਾਰੀ ਰਹਿ ਜਾਂਦੀਆਂ ਨੇ ਚੀਜ਼ਾਂ। ਤੇ ਕੋਈ ਗੱਲ ਨਹੀਂ, ਇਹ ਤਾਂ ਚਲੋ ਹੁਣ ਆਪਣਾ ਕੰਮ ਹੀ ਇਦਾਂ ਦਾ ਵਾ, ਹਨਾ। ਤੇ ਬਾਕੀ ਮੀਂਹ ਪੈ ਰਿਹਾ, ਮੌਸਮ ਦੇਖਿਆ ਠੰਡਾ ਹੋ ਗਿਆ, ਮੈंने ਗੱਲ ਕਰਦੇ ਕਰਦੇ, ਵੀਡੀਓ ਬਣਾਉਂਦੇ ਬਣਾਉਂਦੇ। ਤੇ ਬਾਕੀ ਦੱਸਿਓ, ਆਪਾਂ ਹੁਣ ਚੱਲਦੇ ਆਂਗੇ ਦੁਕਾਨ ਤੇ ਗੁਰਮੀਤ ਕੋਲੇ। ਮੈਂ ਚੱਲੀ ਆਂਗੀ, ਮੈਂ ਜਾਨੀ ਆਂਗੀ, ਤੁਸੀਂ ਤਾਂ ਹੁਣ ਇੱਥੇ ਹੀ ਆਪਾਂ ਕਰ ਦੇਣਾ ਵਲੌਗ ਨੂੰ ਖਤਮ। ਸੋ ਤੁਸੀਂ ਬਸ ਕੀ ਕਰਨਾ ਵਾ, ਚੈਨਲ ਆ ਜਿਹੜਾ ਆਪਣਾ YouTube, ਉਹਨੂੰ ਸਬਸਕ੍ਰਾਈਬ ਕਰਨਾ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਮਿਲਾਂਗੇ ਬਹੁਤ ਜਲਦੀ ਕਿਸੇ ਹੋਰ ਨਵੇਂ ਵਲੌਗ ਦੇ ਨਾਲ। ਓਕੇ ਜੀ, ਹੁਣ ਸਬਸਕ੍ਰਾਈਬ ਕਰ ਲਿਓ ਆਪਣਾ YouTube channel. Bye.